ਹਾਂਜੀ ਦੋਸਤੋ, ਆਓ ਤੁਹਾਨੂੰ ਅਸੀਂ ਇੱਕੋ ਮਰੀਜ਼ ਦੀਆਂ 3 ਦਿਨਾਂ ਦੀਆਂ ਵੀਡੀਓ ਜੋ ਇਹਨਾਂ ਦੇ ਇੰਪਰੂਵਮੈਂਟ ਹੋਈ ਹੈ, 3 ਦਿਨ ਅਸੀਂ ਵੀਡੀਓ ਬਣਾਈ ਹੈ, ਦੂਜੇ ਦਿਨ, ਚੌਥੇ ਦਿਨ ਤੇ ਪੰਜਵੇਂ ਦਿਨ, ਉਹ ਵੀਡੀਓ ਤੁਹਾਨੂੰ ਜ਼ਰੂਰ ਅਸੀਂ ਦਿਖਾਵਾਂਗੇ। ਇਸ ਵੀਡੀਓ ਦੇ ਅੰਤ ਤੱਕ ਤੁਸੀਂ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਇੱਕ ਨਵੇਂ ਪੇਸ਼ੈਂਟ ਨੂੰ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਤੁਹਾਨੂੰ ਬੇਨਤੀ ਕਰਦਾ ਕਿ ਇਹ ਵੀਡੀਓ ਨੂੰ ਤੁਸੀਂ ਜ਼ਰੂਰ ਅੰਤ ਤੱਕ ਦੇਖਿਓ, ਕਿਉਂਕਿ ਇਹ ਵੀਡੀਓ ਕਿਸੇ ਖਾਸ ਪੇਸ਼ੈਂਟ ਨੂੰ ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ। ਇਹਨਾਂ ਨੂੰ ਪਿਛਲੇ 2 ਸਾਲਾਂ ਤੋਂ ਕਮਰ ਦੇ ਨਾਲ ਔਰ ਲੱਤਾਂ ਦੇ ਵਿੱਚ ਬਿਲਕੁਲ ਤੁਰਨ ਦੇ, ਜਦੋਂ ਤੁਰਦੇ ਸੀ ਇਹਨਾਂ ਦੇ ਭਾਰ ਨਹੀਂ ਆਉਂਦਾ ਸੀਗਾ ਲੱਤਾਂ 'ਤੇ, ਕਾਫੀ ਪਰੇਸ਼ਾਨ ਸੀ। ਔਰ ਇਹ ਸਤਪਾਲ ਜੀ ਨੇ ਸਾਨੂੰ ਦੱਸ ਰਹੇ ਨੇ ਕਿ ਪਹਿਲਾਂ ਅਸੀਂ ਰੇਲਵੇ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਹੋਏ ਨੇ ਪਿਛਲੇ 2 ਸਾਲ ਤੋਂ। ਉਸ ਤੋਂ ਬਾਅਦ ਹੀ ਕਹਿੰਦੇ ਇੱਕ ਵਾਰੀ ਡਿੱਗ ਗਏ ਸੀ ਅਸੀਂ। ਡਿੱਗਣ ਦੇ ਕਾਰਨ ਇਹਨਾਂ ਦਾ ਅਸੀਂ ਐਕਸਰਾ ਕਰਵਾਇਆ ਸੀ, ਜਿਹਦੇ ਵਿੱਚ ਕਰਵ ਆ ਗਈ ਸੀ, ਰੀੜ੍ਹ ਦੀ ਹੱਡੀ ਜੋ ਥੋੜ੍ਹੀ ਜਿਹੀ ਵਿੰਗੀ ਹੋ ਗਈ ਸੀ ਇਹਨਾਂ ਦੀ। L34, L45, L5S1 ਦੇ ਵਿੱਚ ਇਹਨਾਂ ਨੂੰ ਡਿਸਕ ਬਲਜ ਆ ਗਈ। ਦੋਸਤੋ, ਇਹਦੇ ਕਾਰਨ ਇਹਨਾਂ ਦਾ ਜਿਹੜਾ L5 ਹੈ, ਜੋ ਮਣਕਾ L5 ਆ, ਓਵਰ S1 ਹੋਇਆ ਪਿਆ। ਇਸ ਕਰਕੇ ਇਹ ਵੀਡੀਓ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ ਕਿ ਅਸੀਂ 2-3 ਦਿਨ ਦੀ ਇਕੱਠੀ ਕੀਤੀ ਹੈ ਇਹਨਾਂ ਦੀ, ਹਰ ਰੋਜ਼ ਜੋ ਇਹਨਾਂ ਦੀ ਇੰਪਰੂਵਮੈਂਟ ਹੁੰਦੀ ਸੀ ਉਹ ਇਸ ਵੀਡੀਓ ਜ਼ਰੀਏ ਹੈ। ਤੁਸੀਂ ਜ਼ਰੂਰ ਇਸ ਵੀਡੀਓ ਨੂੰ ਅੰਤ ਤੱਕ ਦੇਖੋ। ਆਓ ਹੁਣ ਤੁਹਾਨੂੰ ਅਸੀਂ ਮਰੀਜ਼ ਨਾਲ ਦੂਜੇ ਦਿਨ ਦੀ, ਚੌਥੇ ਦਿਨ ਦੀ ਤੇ ਪੰਜਵੇਂ ਦਿਨ ਦੀ ਜੋ ਵੀਡੀਓ ਆ ਉਹ ਤੁਹਾਡੇ ਨਾਲ ਜ਼ਰੂਰ ਅਸੀਂ ਸ਼ੇਅਰ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਤੁਸੀਂ YouTube 'ਤੇ ਮੇਰਾ ਚੈਨਲ ਦੇਖ ਰਹੇ ਹੋ ਤਾਂ PREM CHIROPRACTIC CLINIC Mandi Kalan ਨੂੰ ਸਬਸਕ੍ਰਾਈਬ ਕਰੋ। Facebook ਜਾਂ Instagram 'ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰ ਲਓ। ਆਓ ਆਪਾਂ ਮਰੀਜ਼ ਵੱਲ ਲੈ ਕੇ ਚੱਲਦੇ ਹਾਂ ਤੁਹਾਨੂੰ।
ਲਗਾਇਆ। ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਆਇਆ ਮੈਂ ਆਪ ਵਸਾਇਆ। ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ ਆਪ ਹੈ, ਮਾਂ ਪਿਓ।
ਚਲੋ ਵਾਪਸ ਚੱਲਿਓ ਸਤਪਾਲ ਜੀ।
ਆ ਜਾਓ, ਵਾਪਸ ਆਓ। ਹੱਥ ਪਿੱਛੇ ਕਰ ਲਓ ਸਰ। ਸਤਪਾਲ ਜੀ, ਹੱਥ ਪਿੱਛੇ। ਹਾਂ,
ਸ਼ਬਦ ਨ ਸ਼ਬਦ ਰੈ ਨ ਮਿੱਤਰੈ ਨ ਭਰਮੰ ਨ ਭਿਤਰੈ ਨ ਕਰਮੰ ਨ ਕਾਏ ਨ ਚੁਕਾ ਜਾਏ। ਨਾ ਚਿਤਰੈ ਨ ਮਿੱਤਰੈ ਪਰਵੇ ਨ ਪਵਿੱਤਰੈ ਪ੍ਰਦੀਸੈ ਦੀਸੈ ਦ੍ਰਿਸੈ ਕਰੀਸੈ ਭਗਵਤੀ ਤਿਨ ਕੇ ਦੁਸ਼ਟ ਦੁਖਿਤ ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ
ਅੱਜ ਚੌਥਾ ਦਿਨ ਹੈ ਤੁਹਾਡਾ? ਚੌਥਾ ਦਿਨ ਹੈ ਅੱਜ ਤੁਹਾਡਾ।
ਹਾਂ।
ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਏ ਹੈ, ਤਾਕੇ ਕਾਲ ਨਿਕਟ ਨਹੀਂ ਆਏ ਹੈ।
ਆ ਜਾਓ, ਵਾਪਸ ਆ ਜਾਓ।
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਹਰਹੁ, ਤਾਕੇ ਤਾਪ ਤਨਕ ਮੋ ਹਰਹੁ।
ਪਹਿਲਾਂ ਜਦੋਂ ਤੁਰਦੇ ਸੀ ਉਦੋਂ ਲੱਤਾਂ ਕੰਬਦੀਆਂ ਸੀ,
ਹਾਂ, ਕੰਮ ਨਹੀਂ ਕੋਈ।
ਰਿੱਧ ਸਿੱਧ ਘਰ
ਕੰਬਾਹਟ ਤਾਂ ਘਟ ਗਈ।
ਹਾਂ, ਐਂ ਜੀ ਸੀਗਾ
ਦੁਸ਼ਟ ਸ਼ਾਸ
ਚਲੋ।
ਵੀ ਡਿੱਗਾਂਗੇ।
ਕੋਈ ਬਾਰ ਜਿਸਮੈ ਸੰਸਾਰਾ, ਕਾਲ ਫਾਂਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇਰਾ।
ਹਾਂਜੀ ਸਰ, ਕੀ ਨਾਮ ਹੈ ਜੀ?
ਸਤਪਾਲ ਆ ਜੀ।
ਸਤਪਾਲ ਜੀ।
ਹਾਂ ਜੀ।
ਕਿੱਥੋਂ ਆਏ ਹੋ ਸਰ ਤੁਸੀਂ?
ਤਪੇ ਤੋਂ ਆ ਜੀ।
ਤਪੇ ਤੋਂ ਆਏ ਹੋ ਜੀ।
ਹਾਂ ਜੀ।
ਕੀ ਪ੍ਰੋਬਲਮ ਸੀਗੀ ਸਰ ਜੀ ਤੁਹਾਨੂੰ?
ਪ੍ਰੋਬਲਮ ਢੂਹੀ ਦੀ ਸੀ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਸੀ?
ਇਹ ਤਾਂ ਬਹੁਤ 2 ਸਾਲ ਨੂੰ ਹੋ ਗਏ ਜੀ।
2 ਸਾਲ ਵਾਂਗੂ ਹੋ ਗਏ ਜੀ।
ਹਾਂ ਜੀ।
ਠੀਕ ਹੈ ਸਰ, ਕਿੰਨੀ ਉਮਰ ਕਿੰਨੀ ਹੈ ਸਰ ਤੁਹਾਡੀ?
ਉਮਰ ਜੀ 63 ਸਾਲ ਦੀ ਹੈ ਜੀ।
63 ਸਾਲ ਦੀ ਉਮਰ ਹੈ ਜੀ।
ਹਾਂ ਜੀ।
ਠੀਕ ਹੈ ਸਰ, ਕੀ ਦਿੱਕਤ ਕੀ ਆ ਰਹੀ ਸੀ ਸਤਪਾਲ ਸਿੰਘ ਜੀ?
ਦਿੱਕਤ ਜੀ, ਤੁਰਿਆ ਨਹੀਂ ਸੀ ਜਾਂਦਾ, ਐਂ ਲੱਗਦਾ ਸੀ ਵੀ ਡਿੱਗਾਂਗੇ ਜੀ।
ਅੱਛਾ ਜੀ।
ਹਾਂ ਜੀ।
ਅੱਜ ਤੁਹਾਡਾ ਸਤਪਾਲ ਜੀ, ਮੈਂ ਕਹਿ ਦੇਵਾਂ ਕਿ ਪੰਜਵਾਂ ਦਿਨ ਆ ਸਾਡੇ ਕੋਲ, ਔਰ 5 ਦਿਨਾਂ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਪਿਆ ਜੀ?
ਹਾਂ ਜੀ। ਬਹੁਤ ਫਰਕ ਪੈ ਗਿਆ ਜੀ।
ਹੁਣ ਤੁਸੀਂ ਜੋ ਇਹ ਤੁਹਾਡੀ ਵੀਡੀਓ ਦੇਖ ਰਹੇ ਨੇ, ਔਰ ਮੈਂ ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਤੁਰਨ ਵਾਲੇ 'ਚ ਪਹਿਲੇ ਦਿਨ ਤੁਸੀਂ ਦੂਜੇ ਦਿਨ ਆਏ ਸੀ, ਫਿਰ ਚੌਥੇ ਦਿਨ ਵੀ ਤੁਹਾਡੀ ਇਹ ਵੀਡੀਓ ਬਣਾਈ ਸੀ ਤੁਰਦਿਆਂ ਦੀ।
ਹਾਂ ਜੀ। ਹਾਂ ਜੀ। ਹਾਂਜੀ। ਹਾਂ ਜੀ। ਹਾਂ ਜੀ। ਹਾਂ ਜੀ।
ਅੱਜ ਸਾਨੂੰ ਪੰਜਵੇਂ ਦਿਨ ਵੀ ਤੁਸੀਂ ਥੋੜ੍ਹਾ ਜਿਹਾ ਤੁਰ ਕੇ ਦਿਖਾਓ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਠੀਕ ਹੈ ਜੀ।
ਹਾਂ, ਥੋੜ੍ਹਾ ਜਿਹਾ ਉੱਠੋ ਔਰ ਚੱਲ ਕੇ ਦਿਖਾਓ। ਆ ਜਾਓ, ਆ ਜਾਓ, ਵਾਪਸ ਆ ਜਾਓ। ਅੱਗੇ ਇਸ ਤਰ੍ਹਾਂ ਪੈਰ ਪੱਟੇ ਜਾਂਦੇ ਸੀ ਸਤਪਾਲ ਜੀ?
ਨਹੀਂ ਪੱਟੇ ਜਾਂਦੇ ਜੀ।
ਅੱਛਾ, ਕੀ ਦਿੱਕਤ ਕੀ ਆਉਂਦੀ ਸੀਗੀ?
ਹਾਂ ਜੀ। ਦਿੱਕਤ ਇਹ ਹੁੰਦੀ ਜੀ, ਜੇ ਤੁਰਦਿਆਂ ਲੱਗਦਾ ਸੀ ਡਿੱਗਾਂਗੇ ਜੀ।
ਠੀਕ ਹੈ, ਹੁਣ ਕਿੰਨਾ ਕੁ ਤੁਰ ਲੈਂਦੇ ਹੋ?
ਹਾਂ ਜੀ। ਹੁਣ ਬਾਹਰ ਤੁਰ ਲੈਂਦੇ ਜੀ ਵਾਹਵਾ ਜੀ।
ਠੀਕ ਹੈ, ਕੋਈ ਦਿੱਕਤ?
ਹਾਂ ਜੀ। ਕੋਈ ਦਿੱਕਤ ਨਹੀਂ ਜੀ ਹੁਣ ਤਾਂ।
ਠੀਕ ਹੈ।
ਹਾਂ ਜੀ।
ਔਰ ਇਸ ਤੋਂ ਬਾਅਦ ਜੋ ਮੈਂ ਤੁਹਾਨੂੰ ਐਕਸਰਸਾਈਜ਼ਾਂ ਦੱਸੂੰਗਾ, ਤੁਸੀਂ ਉਹ ਵੀ ਕਰਦੇ ਰਹਿਣੇ ਆ, ਔਰ ਇੰਪਰੂਵ ਦਿਨ ਬ ਦਿਨ ਤੁਹਾਡਾ ਵਧੀਆ ਹੁੰਦਾ ਜਾਊਗਾ।
ਠੀਕ ਹੈ ਜੀ।
ਠੀਕ ਹੈ, ਚਲੋ ਚੱਲ ਕੇ ਦੇਖੋ ਹੋਰ।
ਠੀਕ ਹੈ ਜੀ।
ਇੱਧਰ ਲੰਘ ਜਾਓ।
ਆ ਜਾਓ, ਵਾਪਸ ਆ ਜਾਓ, ਬੈਠ ਜਾਓ, ਇੱਥੇ ਬੈਠ ਜਾਓ, ਕੋਈ ਗੱਲ ਨਹੀਂ। ਸੋ ਦੋਸਤੋ, ਇਹ ਸਤਪਾਲ ਜੀ ਨੇ, ਜੇ ਮੈਂ ਇਹਨਾਂ ਦੇ ਕਾਰਡ 'ਤੇ ਤੁਹਾਨੂੰ ਦੱਸ ਦੇਵਾਂ, ਅਸੀਂ ਇਹਨਾਂ ਦਾ ਐਕਸਰਾ ਕਰਵਾਇਆ ਸੀਗਾ, ਉਹਨਾਂ ਦੇ ਵਿੱਚ ਇਹਨਾਂ ਨੂੰ ਲੰਬਰ ਸਪਾਈਨ ਦੇ ਵਿੱਚ ਕਰਵੇਚਰ ਆਇਆ ਸੀ, ਕਰਵ ਆ ਚੁੱਕੀ ਸੀਗੀ, ਮਸਲ ਸਪੈਮ ਸੀ, L5 over S1 ਜੋ ਵਰਟੀਬਰਾ ਹੁੰਦਾ ਉਹ ਹੋਇਆ ਹੋਇਆ ਸੀ ਇਹਨਾਂ ਨੂੰ। ਔਰ ਇਹਨਾਂ ਦੇ ਪੈਰਾਂ ਦੇ ਵਿੱਚ ਵੀ ਜਿਵੇਂ ਕਹਿ ਦੇਵਾਂ ਕਿ ਦਰਦ ਰਹਿੰਦਾ ਸੀ ਔਰ ਸੋਜ ਰਹਿੰਦੀ ਸੀ, ਕਾਫੀ ਸੋਜ ਸੀਗੀ। ਜੇ ਅੱਜ ਮੈਂ ਤੁਹਾਨੂੰ ਇਹਨਾਂ ਦੇ ਪੈਰ ਵੀ ਦਿਖਾ ਰਹਾ, ਹੁਣ ਬਿਲਕੁਲ ਵੀ ਸੋਜ ਨਹੀਂ ਹੈ। ਸਤਪਾਲ ਜੀ, ਪਹਿਲਾਂ ਕਿੰਨੀ ਕੁ ਸੋਜ ਰਹਿੰਦੀ ਸੀ ਪੈਰਾਂ 'ਤੇ?
ਪਹਿਲਾਂ ਤਾਂ ਬੜੀ ਸੋਚ ਜੀ, ਲੈਂਦੀ ਨਹੀਂ ਸੀ ਜਮਾਂ ਹੀ।
ਅੱਛਾ, ਹੁਣ ਜਿੱਦਣ ਦੇ ਸਾਡੇ ਕੋਲ ਆਉਣੇ ਹੋ, ਕੋਈ ਮੰਨ ਕੇ ਚਲੋ ਉਸ ਤੋਂ ਬਾਅਦ ਤਾਂ ਨਹੀਂ ਕੋਈ ਸੋਜ ਆਈ?
ਹਾਂ ਜੀ। ਨਹੀਂ, ਉਹ ਤੋਂ ਬਾਅਦ ਕੋਈ ਸੋਚ ਨਹੀਂ ਆਈ।
ਠੀਕ ਹੈ।
ਹਾਂ ਜੀ।
ਔਰ ਪੈਰਾਂ ਦੇ ਵਿੱਚ ਦਰਦ?
ਦਰਦ ਹੈ ਹੀ ਨਹੀਂ ਹੁਣ, ਜਮਾਂ ਘੱਟ ਗਿਆ ਜੀ।
ਠੀਕ ਹੈ। ਪਹਿਲਾਂ ਕੋਈ ਡਾਕਟਰਾਂ ਨੂੰ ਮੇਰੇ ਤੋਂ ਪਹਿਲਾਂ ਵੀ ਮਿਲ ਚੁੱਕੇ ਹੋ?
ਹਾਂ ਜੀ, ਪਹਿਲਾਂ ਬਹੁਤ ਦਵਾਈ ਖਾਂਦੇ ਜੀ ਡਾਕਟਰਾਂ ਕੋਲ, ਕੋਈ ਫਾਇਦਾ ਨਹੀਂ ਹੋਇਆ ਕੋਈ ਦਵਾਈ ਦਾ ਉਹਨਾਂ ਦਾ।
ਠੀਕ ਹੈ। ਸਾਡੇ ਬਾਰੇ ਸਤਪਾਲ ਜੀ, ਜਿਵੇਂ ਪੁੱਛ ਲਵਾਂ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹਦੇ ਬਾਰੇ ਪਤਾ ਲੱਗਿਆ ਜੀ ਸਾਨੂੰ ਕਾਹਨ ਵਾਲਿਆਂ ਤੋਂ, ਉੱਥੋਂ ਪਤਾ ਲੱਗਿਆ ਜੀ ਸਾਨੂੰ।
ਕਾਹਨ ਸਿੰਘ ਵਾਲੇ ਤੋਂ ਦੱਸਿਆ ਸੀ?
ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਸਤਪਾਲ ਜੀ ਨੇ ਤਪੇ ਤੋਂ, ਜ਼ਿਲ੍ਹਾ ਬਰਨਾਲਾ ਤੋਂ। ਮੈਂ ਦੱਸ ਦੇਵਾਂ ਕਿ ਇਹ 22 ਮਈ 2025 ਨੂੰ ਸਾਡੇ ਕੋਲ ਪਹਿਲੇ ਦਿਨ ਆਏ ਸੀ ਔਰ ਅਸੀਂ ਇਹਨਾਂ ਨੂੰ 5 ਦਿਨ ਲਗਾਤਾਰ ਆਉਣ ਲਈ ਕਿਹਾ ਸੀ। ਇਹਨਾਂ ਨੂੰ ਥੋੜ੍ਹਾ ਜਿਹਾ ਭੁਲੇਖਾ ਪੈ ਗਿਆ ਸੀਗਾ। 2 ਦਿਨ ਆ ਕੇ ਸਤਪਾਲ ਜੀ ਤੁਸੀਂ ਇੱਦਾਂ ਸੀ ਵੀ ਤੁਹਾਨੂੰ 5 ਦਿਨ ਗੈਪ ਪਾਉਣ ਲਈ ਕਿਹਾ, ਇਸ ਤਰ੍ਹਾਂ ਹੀ ਹੋ ਗਿਆ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਹੋਇਆ ਜੀ।
ਸੋ ਫੇਰ ਵੀ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਦਿੱਕਤ ਨਹੀਂ।
ਸੋ ਦੋਸਤੋ, ਇਹ 2 ਦਿਨ ਸਾਡੇ ਕੋਲੇ ਸੈਸ਼ਨ ਲੈ ਕੇ ਨਾ, ਇਸ ਤੋਂ ਬਾਅਦ 3-4 ਦਿਨ ਇਹਨਾਂ ਨੇ ਗੈਪ ਪਾਤਾ ਸੀ, ਕਿਉਂਕਿ ਇਹਨਾਂ ਨੂੰ ਸਮਝਣ ਦੇ ਵਿੱਚ ਹੀ ਭੁਲੇਖਾ ਪੈ ਗਿਆ ਸੀ। ਅਸੀਂ ਇਹਨਾਂ ਨੂੰ 5 ਦਿਨ ਕੰਟੀਨਿਊ ਲਗਾਤਾਰ ਆਉਣ ਦੇ ਲਈ ਕਿਹਾ ਸੀ ਔਰ ਉਸ ਤੋਂ ਬਾਅਦ ਇਹਨਾਂ ਨੇ 3-4 ਦਿਨ ਬਾਅਦ ਗੈਪ ਪਾ ਕੇ ਆਏ ਨੇ ਔਰ ਅੱਜ ਇਹਨਾਂ ਨੇ 5 ਸੈਸ਼ਨ ਸਾਡੇ ਤੋਂ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਤੋਂ ਕੰਪਲੀਟ ਕੀਤੇ ਨੇ। ਔਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਕਾਫੀ ਇੰਪਰੂਵ ਆਇਆ ਇਸ ਪੇਸ਼ੈਂਟ ਦੇ ਵਿੱਚ ਔਰ ਇਹਨਾਂ ਨੂੰ ਅਸੀਂ ਇਸ ਤੋਂ ਬਾਅਦ ਵੀ ਹਫ਼ਤੇ ਬਾਅਦ ਚਾਹੇ 10 ਦਿਨਾਂ ਬਾਅਦ ਅਸੀਂ ਬੁਲਾਈਏ, ਉਹ ਵੀਡੀਓ ਵੀ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀ ਕਰਾਂਗੇ। ਸਤਪਾਲ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੋ ਲੋਕ ਇਹ ਵੀਡੀਓ ਸਰ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਸੁਨੇਹਾ ਦੇਗਾ ਜੀ, ਪਹਿਲਾਂ ਤਾਂ ਦਵਾਈਆਂ ਬਹੁਤ ਖਾਧੀਆਂ ਜੀ।
ਅੱਛਾ ਜੀ।
ਅਤੇ ਬਹੁਤ ਫਿਰ ਤੁਰ ਲਿਆ ਸੀ, ਕਿਤੋਂ ਆਰਾਮ ਨਹੀਂ ਆਇਆ ਜੀ।
ਠੀਕ ਹੈ ਜੀ।
ਜੀ ਇੱਥੋਂ ਸਾਨੂੰ ਬਹੁਤ ਆਰਾਮ ਆ ਗਿਆ ਜੀ।
ਠੀਕ ਹੈ। ਕੋਈ ਦਵਾਈ ਤਾਂ ਨਹੀਂ ਅਸੀਂ ਦਿੱਤੀ ਤੁਹਾਨੂੰ?
ਨਾ, ਕੁਛ ਨਹੀਂ ਦਿੱਤਾ ਜੀ।
ਠੀਕ ਹੈ। ਬਿਨਾਂ ਦਵਾਈਆਂ ਤੋਂ ਸਾਡੇ ਤੋਂ ਠੀਕ ਹੋਏ ਹੋ?
ਹਾਂਜੀ। ਹਾਂ, ਬਿਨਾਂ ਦਵਾਈਆਂ ਤੋਂ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰੇਮ ਕੈਰੋਪ੍ਰੈਕਟਿਕ ਤੇ ਜੇ ਤੁਸੀਂ ਅਜੇ ਨਵੇਂ ਹੋ, ਜੁੜੇ ਹੋ, ਤਾਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ YouTube 'ਤੇ, ਔਰ ਜੇ Facebook 'ਤੇ ਜਾਂ Instagram 'ਤੇ ਹੋ ਤਾਂ ਸਾਡਾ ਪੇਜ ਨੂੰ ਫੋਲੋ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ, ਉਹਨਾਂ ਮਰੀਜ਼ਾਂ ਤੱਕ ਇਹ ਵੀਡੀਓ ਪਹੁੰਚਦੀ ਕਰੋ ਜੋ ਘਰਾਂ ਦੇ ਵਿੱਚ ਜੂਝ ਰਹੇ ਨੇ। ਤੁਸੀਂ ਦੇਖਿਆ ਵੀ ਹੈ ਇਸ ਵੀਡੀਓ ਦੇ ਵਿੱਚ ਜੋ ਦੂਜੇ ਦਿਨ, ਤੀਜੇ ਦਿਨ ਇਹਨਾਂ ਦੀ ਚਾਲ ਦੇ ਵਿੱਚ, ਇਹਨਾਂ ਦੀ ਤੋਰ ਦੇ ਵਿੱਚ ਫਰਕ ਆਇਆ। ਅੱਜ 5 ਸੈਸ਼ਨ ਇਹਨਾਂ ਨੇ ਕੰਪਲੀਟ ਕੀਤੇ ਨੇ ਔਰ ਤੁਸੀਂ ਅੰਤ ਦੇ ਵਿੱਚ ਵੀਡੀਓ ਦੇ ਨਾਲ ਬਣੇ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।